ਬਾਬਾ ਸਾਹਿਬ ਕੀ ਕਿਹੜੇ ਕੰਮ ਦੇ ਦਿਨ ਦਿਹਾੜੇ ਗੁਰਦੁਆਰਾ ਛਾਡਾ ਸਾਹਿਬ ਦੇ ਬਾਹਰ ਇਸ ਘਰ ਨੂੰ ਜਾਮੇ ਮੈਂ ਜੰਡਿਆਲਾ ਗੁਰੂ ਵਿੱਚ ਬੈਠਾ ਹਾਂ ਅੱਗੇ ਆਪਣੇ ਪੰਜ ਕਾਉਂਸਲਰ ਜਿਨ੍ਹਾਂ ਨੂੰ ਰਹਿੰਦੀ ਹਰਜਿੰਦਰ ਸਿੰਘ ਗੁਰੂਸਰ ਜੋ ਕਾਲੀ ਬਲ ਦੇ ਪੰਜ ਮਾਈ ਆਏ ਹੋਏ ਅੱਗੇ ਇਹ ਇੱਥੇ ਦੇ ਮਿਹਨਤੀ ਕਾਉਂਸਲਰ ਲਗਾਤਾ ਜਿੰਨਾਂ ਨੇ ਕਾਉਂਸਲਰ ਇਹਨਾਂ ਨੇ ਲੋਕਾਂ ਦੀ ਜ਼ਿੰਦਗੀ ਸੇਵਾ ਹੀ ਕੀਤੀ ਉਹਨਾਂ ਨੂੰ ਜਾਨਾ ਇੰਨਾ ਡਰ ਦਾ ਮਾਹੌਲ ਬਣਿਆ ਪਿਆ ਲੋਕਾਂ ਵਿੱਚ ਸ਼ਾਮ ਨੂੰ ਨਿਕਲਣਾ ਔਖਾ ਹੋ ਗਿਆ ਸ਼ਰੇਆਮ ਗੈਂਗਸਟਰ ਦੁਖਾਂ ਲੈ ਕੇ ਲੋਕਾਂ ਨੂੰ ਫੈਡਨ ਕਰਦੇ ਆ ਓਪਨਲੀ ਥਾਣਿਆਂ ਦੇ ਸਾਹਮਣੇ ਕਰੀ ਜਾਂਦੇ ਆ ਜਿੱਥੇ ਪੁਲਿਸ ਜਮਾ ਝੁੱਕ ਕਰਕੇ ਬੈਠੀ ਹੈ ਐਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਥੋੜੀ ਜਿਮਵਰੀ ਹੈ ਇੱਕ ਅਪਸਰ ਹੋਣ ਦੇ ਨਾਤੇ ਕਿਉਂਕਿ ਤੁਹਾਨੂੰ ਜਿਹੜੀ ਜਿਮਵਰੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ ਤੇ ਮੈਂ ਆਈਜੀ ਨਾਲ ਡੀਆਈਜੀ ਸਾਹਿਬ ਨਾਲ ਸਾਰਿਆਂ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਦੇਖੋ ਇਸ ਪਰਿਵਾਰ ਦੇ ਕੋਈ ਕਮਾਊ ਪੁੱਤ ਸੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਛੋਟੇ ਬੱਚੇ ਹੈ ਕਿਵੇਂ ਪਰਵਾਹ ਚੱਲੂਗਾ ਤੇ ਮੈਂ ਤਾਂ ਕਹਿਣਾ ਪੰਜਾਬ ਸਰਕਾਰ ਨੂੰ ਵੀ ਕੋਈ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਕਿਉਂਕਿ ਆ ਸਹੀ ਮੇਰੇ ਤੇ ਦੋਸ਼ੀ ਪੰਜਾਬ ਸਰਕਾਰ ਹੈ ਕਿਉਂਕਿ ਉਹਨਾਂ ਦੀ ਜ਼ਿੰਮਵਾਰੀ ਸੀ ਪ੍ਰੋਟੈਕਸ਼ਨ ਦੇਣੀ ਜੇ ਆਪਣੀ ਜ਼ਿੰਮਵਾਰੀ ਨਹੀਂ ਨਿਭਾ ਸਕੇ ਉਹ ਲੋਕ ਜਿਹੜੀ ਆਪਣੀ ਜਾਨ ਗਵਾ ਰਿਆ ਉਹ ਲੋਕ ਜਿਹੜੇ ਜ਼ੁਲਮ ਦੇ ਖਿਲਾਫ ਲੜ ਰਹੇ ਆ ਜਿਹੜੇ ਨਸ਼ਿਆਂ ਦੇ ਖਿਲਾਫ ਲੜ ਰਹੇ ਆ ਉਹਨਾਂ ਨੂੰ ਸ਼ਹੀਦ ਹੋ ਰਿਹਾ ਤੇ ਫਿਰ ਪੰਜਾਬ ਸਰਕਾਰ ਨੂੰ ਜੇ ਆਪਣੀ ਨਾਕਾਮੀ ਹੈ ਅਰਥਕੜ ਇਹਨਾਂ ਨੂੰ ਕੋਈ ਨੌਕਰੀ ਆ ਕੋਈ ਨਾ ਕੋਈ ਧਿਰੂ ਦੇਣਾ ਚਾਹੀਦਾ ਬਸ ਸਭ ਪਹਿਲਾ 19 ਫਰਵਰੀ ਨੂੰ ਹਮਲਾ ਹੋਇਆ ਉਸ ਤੋਂ ਬਾਅਦ 12 13 ਮਈ ਦੀ ਦਰਮਿਆਨ ਦੀ ਰਾਤ ਹੋਇਆ ਹਰ ਵਾਰ ਪੁਲਿਸ ਨੂੰ ਕੰਪਲੀਟ ਕੀਤੀ ਗਈ ਐਸ ਤੋਂ ਤੱਕ ਕਿ ਐਸਐਸਪੀ ਨੂੰ ਵੀ ਜਿਹੜਾ ਵਟਸਐਪ ਕੀਤਾ ਗਿਆ ਲੈ ਕੇ ਕੋਈ ਕਾਰਵਾਈ ਨਹੀਂ ਹੋਈ ਹੁਣ ਅਜੇ ਇਹ ਚ ਪਰਿਵਾਰ ਨੂੰ ਇਨਸਾਫ ਕਿਸ ਤਰ੍ਹਾਂ ਮਿਲੂਗਾ ਜੀ ਕਿਸ ਤਰ੍ਹਾਂ ਉਮੀਦ ਕੀਤੀ ਜਾ ਸਕਦੀ ਹੈ ਮੈਂ ਉਹ ਹੀ ਕਹਿ ਰਿਹਾ ਆ ਜਿਹੜੀ ਅੱਜ ਇਸ ਘਰ ਦੀ ਕਹਾਣੀ ਹੈ ਨਾ ਆ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਹੈ ਜਿਹੜੇ ਵੀ ਜਾਂਦੇ ਪੁਲਿਸ ਸਟੇਸ਼ਨ ਪੁਲਿਸ ਵਾਲੇ ਪੁੱਛਦੇ ਹੀ ਨਹੀਂ ਐਸਐਸਪੀ ਨਹੀਂ ਪੁੱਛਦੇ ਐਂ ਲੱਗਦਾ ਜਿਵੇਂ ਗੈਂਗਸਟਰ ਤੇ ਐਸ ਪੁਲਿਸ ਦੇ ਵਿੱਚ ਸਾਂਝ ਹੋ ਗਈ ਹੈ ਕਿਉਂਕਿ ਕਰੋੜਾ ਰੁਪਏ ਉਹਨਾਂ ਨੂੰ ਉਤੇ ਦੇਣੇ ਪੈਂਦੇ ਆ ਕਰੋੜਾ ਕਮਾਉਣ ਵਾਸਤੇ ਐਜੇ ਲੋਕਾਂ ਨੂੰ ਵੀ ਖੁੱਲੀ ਛੁੱਟੀ ਦਿੰਦੀ ਹੈ ਜਿਹੜੇ ਡਰੱਗ ਵੇਚਦੇ ਆ ਸੋ ਆ ਨੈਕਸਸ ਤੋੜਨਾ ਪੈਣਾ ਮੈਂ ਡੀਜੀਪੀ ਨਾਲ ਵੀ ਗੱਲ ਕਰੂੰਗਾ ਕਿ ਜੇ ਇਹ ਜੇ ਚੱਲਦਾ ਰਿਹਾ ਇੰਨਾ ਝਾੜੂ ਵਾਲਿਆਂ ਦਾ ਭੱਜਣਾ ਆ ਜਿੰਨੇ ਬਾਹਰੋਂ ਆਏ ਆ ਆ ਤਾਂ ਅਗਲੇ 6 ਮਹੀਨੇ ਨੇ ਭੱਜ ਜਾਣਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ ਪਰ ਕਿੱਡਾ ਵੱਡਾ ਨੁਕਸਾਨ ਕਰ ਜਾਣਗੇ ਮੈਂ ਪੁਲਿਸ ਆਫਸਰ ਨੂੰ ਕਹਿੰਦਾ ਤੁਸੀਂ ਤਾਂ ਇੱਥੇ ਰਹਿਣਾ ਥੋੜੀ ਤਾਂ ਜਿੰਮਵਰੀ ਹੈ ਤੁਹਾਡਾ ਘਰ ਹੈ ਘਰ ਤੋਂ ਘਰ ਨੂੰ ਜਿੰਮਵਰੀ ਨਭਾਓ ਅਸੀਂ ਮੈਂ ਆਪਣੀ ਪਾਰਟੀ ਦਾ ਯੂਨਿਟ ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈਗੇ ਮੈਂ ਇਹਨਾਂ ਨੂੰ ਕਹਿੰਦਾ ਜਿੱਥੇ ਵੀ ਜਾਣਾ ਪਏ ਪਰਿਵਾਰ ਨਾਲ ਲੱਗ ਕੇ ਤੁਸੀਂ ਜਿਹੜੇ ਜਾਣਾ ਪਏ ਕੋਰਟ 'ਚ ਵੀ ਜਾਣਾ ਜੇ ਦਰਖਾਸਤ ਵੀ ਦੇਣੀ ਵੀ ਕੁਝ ਵੀ ਕਰਨਾ ਪਏ ਅਕਾਲੀ ਦਲ ਆਪਣੀ ਕੌਂਸਲ ਪੂਰੀ ਲੜਾਈ ਲੜੂਗਾ ਅਕਾਲੀ ਦਲ ਇਸ ਪਰਿਵਾਰ ਨਾਲ ਖੜਾ ਸਾਡੇ ਪਰਿਵਾਰ ਦਾ ਹਿੱਸਾ ਸੀ ਜਿਹੜਾ ਅੱਜ ਬੰਦਾ ਨਹੀਂ ਹੈ ਉਹ ਲਗਾਤਾਰ ਉਹਨੇ ਅਕਾਲੀ ਦਲ ਦੀ ਤੇ ਇਲਾਕੇ ਦੀ ਸੇਵਾ ਕੀਤੀ ਪਰੌਟੀਆਂ ਆ ਰਹੀਆਂ ਜੀ ਲਗਾਤਾਰ ਤੇ ਪੁਲਿਸ ਦਾ ਇੱਕੋ ਇੱਕ ਹੀ ਡਰਾਮਾ ਹੈ ਕਿ ਇੱਕ ਲੜ ਦੇ ਵਿੱਚ ਗੋਲੀ ਮਾਰ ਕੇ ਇੰਕਾਊਂਟਰ ਕਰ ਦਿੰਦੇ ਨੇ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਬੰਦਿਆਂ ਦਾ ਪਤਾ ਨਹੀਂ ਲੱਗਦਾ ਕਿ ਉਹੀ ਬੰਦੇ ਨੇ ਜਾਂ ਹੋਰ ਨੇ ਬਸ ਇਹੀ ਡਰਾਮਾ ਚੱਲੀ ਜਾ ਰਿਹਾ ਜੀ ਲੜ ਦੇ ਗੋਲੀ ਮਾਰ ਕੇ ਇੰਕਾਊਂਟਰ ਕਰਤਾ ਜੀ ਮੈਂ ਤਾਂ ਕਈ ਘਰਾਂ ਚ ਗਏ ਆ ਜਿੱਥੇ ਮੈਨੂੰ ਦੱਸਿਆ ਕਿ ਪੁਲਸ ਵਾਲੇ ਕਹਿੰਦੇ ਆ ਜਿੰਨਾ ਪੈਸਾ ਮੰਗਦੇ ਆ ਦੇ ਦਿਓ ਖਿਹੜਾ ਛੜਾਓ ਆਪਣਾ ਨਹੀਂ ਤਾਂ ਵੀ ਕੋਈ ਜਾਨ ਲੈ ਲੈਣਗੇ 300 ਸਾਬ 300 ਸਾਹਿਬ ਨਹੀਂ ਰਹੇ ਜੀ ਬੜਾ ਅਫਸੋਸ ਹੈ ਬੜੀ ਦੁੱਖ ਦੀ ਖਬਰ ਕੱਲ ਮਿਲੀ ਸਾਨੂੰ ਬੜੇ ਮੇਰੇ ਪਿਤਾ ਦੇ ਸਾਥੀ ਰਹੇ ਐ ਸ਼੍ਰੋਮਣੀ ਅਕਾਲੀ ਦਲ ਚ ਪੂਰੀ ਜ਼ਿੰਦਗੀ ਉਹਨੇ ਆਪਣੀ ਪੂਰਾ ਜ਼ਿੰਦਗੀ ਦਾ ਸਫ਼ਰ ਸ਼੍ਰੋਮਣੀ ਅਕਾਲੀ ਦਲ ਦਾ ਤੇ ਬਹੁਤ ਵੱਡੀ ਕਿਉਂਕਿ ਇਹ ਜੇ ਸੀਨੀਅਰ ਲੀਡਰ ਜੋ ਚਲੇ ਜਾਂ ਬਹੁਤ ਵੱਡਾ ਦੁੱਖ ਹੈ ਥੈਂਕ ਯੂ